ਮੈਂ ਗੱਲ ਕਰਨਾ ਚਾਹੁੰਦੀ ਹਾਂ ਕਿ ਪੰਜਾਬ ਦੇ ਵਿੱਚ ਪਿਛਲੇ 3-4 ਦਿਨ ਤੋਂ ਇੱਕ ਮਸਲਾ ਚੱਲ ਰਿਹਾ ਹੈ, ਜਿਹਦੇ ਵਿੱਚ ਰਾਮਪੁਰਾ ਹਲਕੇ ਦੇ ਐਮਐਲਏ ਬਲਕਾਰ ਸਿੱਧੂ ਔਰਤਾਂ ਦੇ ਪ੍ਰਤੀ ਬੇਹੱਦ ਘਟੀਆ ਦਰਜੇ ਦੀ ਸ਼ਬਦਾਵਲੀ ਦੀ ਵਰਤੋਂ ਕਰ ਰਹੇ ਆ। ਔਰਤ ਵੀ ਕੌਣ? ਜਿਹੜੀ ਇੱਕ ਇਲੈਕਟਡ ਹੈ, ਚੁਣੀ ਹੋਈ ਔਰਤ ਹੈ, ਜਿਹਦੇ ਬਾਰੇ ਉਹ ਗੱਲ ਕਰ ਰਹੇ ਆ। ਪਰ ਮੈਂ ਇੱਥੇ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦੇ ਵਿੱਚ, ਸਾਡੇ ਵਿਰਸੇ ਦੇ ਵਿੱਚ ਔਰਤ ਦੀ ਬਹੁਤ ਮਹਾਨਤਾ ਹੈ, ਬਹੁਤ ਉਹਦੀ ਇੱਜ਼ਤ ਹੈ। ਸਾਡੇ ਧਰਮ 'ਚ ਵੀ ਕਿਹਾ ਗਿਆ, ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਤੇ ਪੰਜਾਬੀ ਵਿਰਸੇ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਜਿਹੜੀ ਬਗਾਨੀ ਧੀ ਭੈਣ ਆ, ਉਹਨੂੰ ਆਪਦੀ ਕਰਕੇ ਜਾਣੀਦਾ। ਬਗਾਨੇ ਪਿੰਡ ਦੀ ਵੀ ਔਰਤ ਦੀ ਅਸੀਂ ਰੱਖਿਆ ਕਰਦੇ ਹਾਂ, ਬਗਾਨੇ ਧਰਮ ਦੀ ਔਰਤ ਦੀ ਵੀ ਅਸੀਂ ਰੱਖਿਆ ਕਰਦੇ ਹਾਂ। ਤੇ ਇਹ ਜਿਹੜੇ ਚੁਣੇ ਹੋਏ ਨੁਮਾਇੰਦੇ ਆ, ਜਿਨ੍ਹਾਂ ਨੂੰ ਔਰਤਾਂ ਨੇ ਵੋਟ ਕੀਤਾ, ਔਰਤਾਂ ਨੇ ਲੱਖਾਂ ਦੀ ਗਿਣਤੀ ਵਿੱਚ ਜਾ ਕੇ ਇਹਨਾਂ ਨੂੰ ਵੋਟਾਂ ਪਾਈਆਂ, ਇਹਨਾਂ ਦੀ ਸਰਕਾਰ ਬਣਾਈ, ਤੇ ਇਹਨਾਂ ਦੀ ਇਹ ਕਹਿ ਲਓ ਕਿ ਇਹਨਾਂ ਦੀ ਔਕਾਤ ਹੀ ਨਹੀਂ ਸੀਗੀ ਸਰਕਾਰ ਦੇ ਵਿੱਚ ਆਉਣ ਦੀ, ਤੇ ਇਹਨਾਂ ਨੂੰ ਸਰਕਾਰ ਦੇ ਵਿੱਚ ਲਿਆ ਕੇ ਬਿਠਾਤਾ। ਤੇ ਅੱਜ ਇਹਨਾਂ ਦੀ ਅਸਲੀ ਚਿਹਰਾ, ਇਹਨਾਂ ਦੀ ਅਸਲੀ ਔਕਾਤ ਨੰਗੀ ਹੋ ਕੇ ਸਾਹਮਣੇ ਆ ਰਹੀ ਹੈ ਕਿ ਇਸ ਯੋਗ ਨਹੀਂ ਹੈਗੇ ਸੀਗੇ ਇਹ, ਜਿੱਥੇ ਇਹ ਪਹੁੰਚ ਗਏ। ਕਿੰਨੀ ਘਟੀਆ ਸ਼ਬਦਾਵਲੀ ਇਹ ਵਰਤ ਰਹੇ ਆ ਔਰਤਾਂ ਦੇ ਪ੍ਰਤੀ। ਬਲਕਾਰ ਸਿੱਧੂ ਇੱਕ ਮਾਂ ਨੇ ਜੰਮਿਆ, ਇੱਕ ਭੈਣ ਦਾ ਭਰਾ ਹੈ, ਇੱਕ ਧੀ ਦਾ ਪਿਓ ਆ। ਇਹ ਨਹੀਂ ਪਤਾ ਕਿ ਔਰਤ ਕੌਣ ਹੁੰਦੀ ਆ, ਔਰਤ ਦਾ ਦਰਜਾ ਕੀ ਆ ਘਰ ਦੇ ਵਿੱਚ, ਸਮਾਜ ਦੇ ਵਿੱਚ, ਔਰਤਾਂ ਦੇ ਨਾਲ ਕਿਵੇਂ ਵਿਚਰਨਾ, ਔਰਤਾਂ ਦੇ ਪ੍ਰਤੀ ਕਿੱਦਾਂ ਅਸੀਂ ਗੱਲਬਾਤ ਕਰਨੀ ਹੈ। ਇਹ ਤਾਂ ਇੱਕ ਗੁੰਡੇ ਮਵਾਲੀ ਵਾਲੀ ਭਾਸ਼ਾ ਹੈ, ਇੱਕ ਰਾਖਸ਼ ਵਾਲੀ ਭਾਸ਼ਾ ਹੈ, ਇਹ ਇੱਕ ਇਨਸਾਨ ਦੀ ਗੱਲ ਨਹੀਂ ਹੈਗੀ। ਤੇ ਇਨਸਾਨ ਤੋਂ ਵੀ ਟੱਪ ਕੇ ਤਾਂ ਇੱਕ ਲੱਖਾਂ ਦੀ ਗਿਣਤੀ ਨੂੰ ਨੁਮਾਇੰਦਗੀ ਕਰ ਰਹੇ ਹੋ ਤੁਸੀਂ, ਇੱਕ ਐਮਐਲਏ ਹੋ ਇੱਕ ਹਲਕੇ ਦੇ, ਤੁਹਾਨੂੰ ਵਿਧਾਨ ਸਭਾ ਦੇ ਵਿੱਚ ਬਿਠਾਇਆ ਗਿਆ ਤੇ ਤੁਸੀਂ ਗੱਲ ਕੀ ਕਰ ਰਹੇ ਹੋ? ਔਰਤਾਂ ਨੂੰ ਰਾਜਨੀਤੀ ਦੇ ਖੇਤਰ ਦੇ ਵਿੱਚ ਆਉਣਾ ਬਹੁਤ ਮੁਸ਼ਕਲ ਆ। ਘਰ ਦੇ ਕੰਮ ਧੰਦੇ ਸੰਭਾਲ ਕੇ ਫਿਰ ਉਹ ਆਪਦਾ ਰਾਜਨੀਤੀ ਦੇ ਵਿੱਚ ਆਉਂਦੀਆਂ, ਬੱਚੇ ਸਾਂਭ ਕੇ, ਘਰ ਸਾਂਭ ਕੇ। ਤੇ ਤੁਸੀਂ ਇੱਕ ਇਲੈਕਟਡ ਔਰਤ ਨੂੰ ਇੱਦਾਂ ਦੇ ਸ਼ਬਦ ਵਰਤ ਰਹੇ ਹੋ, ਇਹ ਬਹੁਤ ਹੀ ਸ਼ਰਮ ਦੀ ਗੱਲ ਹੈ। ਭਗਵੰਤ ਮਾਨ, ਕੇਜਰੀਵਾਲ, ਕਿੱਥੇ ਗਏ ਹੋ ਤੁਸੀਂ? ਤੁਸੀਂ ਵੋਟਾਂ ਲੈਣ ਵੇਲੇ ਤਾਂ ਔਰਤਾਂ ਨਾਲ ਬੜੇ ਵਾਅਦੇ ਕਰਦੇ ਸੀ, ਖੜ੍ਹ ਕੇ ਗਰੰਟੀਆਂ ਦਿੰਦੇ ਸੀ। ਅੱਜ ਤੁਸੀਂ ਉਹਨਾਂ ਦੀ ਇੱਜ਼ਤ ਦੀ ਜਿੱਥੇ ਗੱਲ ਆਈ ਆ, ਮਾਣ ਸਨਮਾਨ ਦੀ ਗੱਲ ਆਈ ਆ, ਤੁਸੀਂ ਇਹਨੂੰ ਡਿਸਕੁਆਲੀਫਾਈ ਕਿਉਂ ਨਹੀਂ ਕਰਦੇ ਐਮਐਲਏ ਨੂੰ? ਸਗੋਂ ਉਲਟਾ ਕਰ ਕੀ ਰਹੇ ਹੋ ਤੁਸੀਂ? ਤੁਸੀਂ ਜਿਹੜੇ ਪੱਤਰਕਾਰ ਨੇ, ਮਨਿੰਦਰਜੀਤ ਨੇ ਇਹ ਗੱਲ ਸਾਹਮਣੇ ਲੈ ਕੇ ਆਂਦੀ, ਤੁਸੀਂ ਉਹਦੇ ਤੇ ਪਰਚਾ ਦਰਜ ਕਰਤਾ। ਉਹਨੂੰ ਤੁਹਾਡੇ ਗੁੰਡੇ ਜਿਹੜੇ ਲੋਕਲ ਲੈਵਲ ਦੇ ਤੁਹਾਡੇ ਲੀਡਰ ਉਹਨੂੰ ਧਮਕੀਆਂ ਦੇ ਰਹੇ ਆ ਮਾਰਨ ਦੀਆਂ। ਸੋ ਆਹ ਤੁਹਾਡੇ ਕੰਮ ਹੈ, ਤੁਹਾਡਾ ਆਹ ਚਿਹਰਾ ਹੈਗਾ ਅਸਲੀ। ਤੁਸੀਂ ਤੁਹਾਡੇ ਹਾਥੀ ਦੇ ਦੰਦ ਆ, ਤੁਹਾਡੇ ਖਾਣ ਵਾਲੇ ਹੋਰ ਹੈ, ਤੁਹਾਡੇ ਦਿਖਾਉਣ ਵਾਲੇ ਹੋਰ ਹੈ। ਕਿੱਥੇ ਤੁਹਾਡਾ ਵੂਮੈਨ ਕਮਿਸ਼ਨ ਹੈ? ਕੀ ਕਰ ਰਿਹਾ ਹੈਗਾ? ਉਹਨੂੰ ਪਤਾ ਨਹੀਂ ਲੱਗ ਰਿਹਾ ਕਿ ਸਾਡੇ ਇੱਕ ਐਮਐਲਏ ਨੇ ਕਿੱਦਾਂ ਦੇ ਸ਼ਬਦ ਵਰਤੇ? ਹੱਥ ਠੋਕਾ ਬਣਿਆ ਹੋਇਆ ਵੂਮੈਨ ਕਮਿਸ਼ਨ ਪੰਜਾਬ ਸਰਕਾਰ ਦਾ, ਕੁਛ ਨਹੀਂ ਕਰਿਆ ਉਹਨਾਂ ਨੇ।
ਤੇ ਮੈਂ ਦਿੱਲੀ ਦੇ ਵੂਮਨ ਕਮਿਸ਼ਨ ਨੂੰ ਕਹਿਣਾ ਚਾਹੁੰਦੀ ਹਾਂ ਕਿ ਇਹਦੇ ਤੇ ਕਾਰਵਾਈ ਕਰੋ ਬਲਕਾਰ ਸਿੱਧੂ ਤੇ, ਇਹਦੇ ਤੇ ਐਕਸ਼ਨ ਲਿਆ ਜਾਵੇ, ਇੱਕ ਪ੍ਰੈਜ਼ੀਡੈਂਟ ਸੈੱਟ ਕਰੋ ਕਿ ਕੋਈ ਔਰਤਾਂ ਦੇ ਨਾਲ ਐਦਾਂ ਦੇ ਘਟੀਆ ਸ਼ਬਦਾਂ ਦੀ ਵਰਤੋਂ ਨਾ ਕਰੇ, ਉਹਦੀ ਜਿਹੜੀ ਮਾਣ ਮਰਿਆਦਾ ਔਰਤ ਦੀ, ਉਹਦੇ ਨਾਲ ਖਿਲਵਾੜ ਨਾ ਕੀਤਾ ਜਾਵੇ, ਉਹਦੇ ਮਾਣ ਸਨਮਾਨ ਨਾਲ ਖਿਲਵਾੜ ਨਾ ਕੀਤਾ ਜਾਵੇ। ਨਹੀਂ ਤਾਂ ਔਰਤਾਂ ਨੂੰ ਅੱਜ ਅਸੀਂ ਇੱਕ ਸਟੈਪ ਅੱਗੇ ਵਧੀਆਂ ਤੇ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਫੀਲਡ ਦੇ ਵਿੱਚ, ਕਿੰਨੇ ਅੱਗੇ ਨਿਕਲਣਾ ਸਾਡੇ ਲਈ ਮੁਸ਼ਕਲ ਹੋਊਗਾ। ਸੋ ਮੈਂ ਕਹਿਣੀ ਹੈ ਕਿ ਸਾਰੀਆਂ ਔਰਤਾਂ ਜਿਹੜੀਆਂ, ਉਹਨਾਂ ਨੂੰ ਇਹਦੇ ਖਿਲਾਫ ਸੜਕਾਂ ਤੇ ਆਉਣਾ ਚਾਹੀਦਾ, ਇਹੋ ਜਿਹੇ ਲੋਕਾਂ ਦੇ ਖਿਲਾਫ, ਇਹਨਾਂ ਦੇ ਖਿਲਾਫ ਐਕਸ਼ਨ ਲਏ ਜਾਣੇ ਚਾਹੀਦੇ ਆ, ਤਾਂ ਜੋ ਇਹਨਾਂ ਦੀ ਜਿਹੜੀ ਇਹਨਾਂ ਦੀ ਘਟੀਆ ਮਾਨਸਿਕਤਾ ਨੂੰ ਠੱਲ ਪਾਈ ਜਾਵੇ, ਕਿਉਂਕਿ ਇਹਨਾਂ ਦਾ ਬੌਸ ਨੇ ਇਹ ਕੰਮ ਕੀਤਾ। ਇਹਨਾਂ ਦਾ ਜਿਹੜਾ ਕੇਜਰੀਵਾਲ ਆ, ਉਹਦੇ ਪੀਏ ਨੇ ਸਵਾਤੀ ਮਾਲੀਵਾਲ, ਰਾਜ ਸਭਾ ਦੀ ਮੈਂਬਰ ਆ ਅੱਜ ਵੀ, ਠੀਕ ਹੈ, ਉਹਨਾਂ ਦੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਸੀ, ਉਹਨਾਂ ਨੇ ਆਪਦੇ ਘਰੇ ਕੁੱਟਿਆ, ਉਹਦੇ ਨਾਲ ਮਿਸਬਿਹੇਵ ਕੀਤਾ। ਤੇ ਉਹ ਬੌਸ ਜਿਹੜਾ ਕੁਛ ਸਿਖਾ ਰਿਹਾ, ਉਹੀ ਥੱਲੇ ਵਾਲੇ ਕਰ ਰਿਹਾ, ਇਹ ਸਾਰੇ ਇੱਕੋ ਜਿਹੇ ਆ। ਸੋ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਇਹਦੇ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹਨੂੰ ਡਿਸਕੁਆਲੀਫਾਈ ਕਰਨਾ ਚਾਹੀਦਾ ਬਲਕਾਰ ਸਿੱਧੂ ਨੂੰ, ਵਿਧਾਨ ਸਭਾ ਚੋਂ ਬਾਹਰ ਦਾ ਰਸਤਾ ਵਿਖਾਇਆ ਜਾਣਾ ਚਾਹੀਦਾ। ਤੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦੇ ਵਿੱਚ ਔਰਤਾਂ ਦੀ ਇੱਜ਼ਤ ਹੁੰਦੀ ਹੈ, ਇੱਜ਼ਤ ਕਰਨਾ ਸਿੱਖੋ।